Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਕੱਲ੍ਹ ਨੂੰ ਜਿਹੜਾ ਆ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਆ ਬੰਦ ਰੱਖਿਆ ਗਿਆ ਆ ਮੰਡੇ ਤੀਹ ਤਰੀਕ ਨੂੰ। ਸੋ ਉਸ ਸੰਬੰਧ ਦੇ ਵਿੱਚ ਨਵਾਂਸ਼ਹਿਰ ਜ਼ਿਲ੍ਹਾ ਵਪਾਰ ਮੰਡਲ ਦੇ ਅ, ਮੈਂਬਰਾਂ ਵੱਲੋਂ ਕਿਸਾਨ ਸੰਗਠਨ ਦੇ ਜਿਹੜੇ ਆਗੂ ਆ, ਉਹਨਾਂ ਨਾਲ ਮੀਟਿੰਗ ਹੋਈ ਆ। ਉਸ ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਗਿਆ, ਉਹ ਵੀ ਤੁਹਾਨੂੰ ਦੱਸਾਂਗੇ। ਮੀਟਿੰਗ 'ਚ ਫੈਸਲਾ ਇਹ ਲਿਆ ਗਿਆ ਹੈ ਕਿ ਕੱਲ੍ਹ ਨੂੰ ਨਵਾਂਸ਼ਹਿਰ ਵਪਾਰ ਮੰਡਲ ਨਵਾਂਸ਼ਹਿਰ ਦੇ ਦੁਕਾਨਦਾਰਾਂ ਵੱਲੋਂ ਸਵੇਰੇ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਪੂਰਨ ਤੌਰ ਤੇ ਬੰਦ ਦਾ ਜਿਹੜਾ ਆ ਅ, ਜਿਹੜੀ ਕਾਲ ਸੀਗੀ ਕਿਸਾਨਾਂ ਦੀ ਜਿਹੜੀ, ਉਹਨੂੰ ਸਮਰਥਨ ਦਿੱਤਾ ਗਿਆ। ਸੋ ਨਵਾਂ ਸ਼ਹਿਰ ਦੇ ਜਿੰਨਾ ਵਪਾਰ ਆ, ਉਹ ਸੱਤ ਤੋਂ ਸਵੇਰੇ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਬੰਦ ਰਹੇਗਾ। ਇਸ ਦੌਰਾਨ ਜਿਹੜੀਆਂ ਅਸੈਂਸ਼ੀਅਲ ਕਮਿਊਨਿਟੀਜ਼ ਨੇ, ਉਹਨਾਂ ਨਾਲ ਰਿਲੇਟਡ ਜਿਹੜੀਆਂ ਸ਼ਾਪਸ ਆ, ਉਹਨਾਂ ਨੂੰ ਜਿਹੜੀ ਆ ਖੋਲ੍ਹਣ ਦੀ ਇਜਾਜ਼ਤ ਦਿੱਤੀ ਗਈ ਆ। ਸੋ ਬਾਕੀ ਸਾਰੇ ਦੁਕਾਨਦਾਰ ਜਿਹੜੇ ਆ ਸੱਤ ਤੋਂ ਗਿਆਰਾਂ ਵਜੇ ਤੱਕ ਜਿਹੜਾ ਬੰਦ ਰੱਖਣਗੇ, ਇਹ ਜਿਹੜਾ ਫੈਸਲਾ ਲਿਆ ਗਿਆ। ਧੰਨਵਾਦ।
ਅੱਜ ਮੈਂ ਵਪਾਰਕ ਮੰਡਲ ਯੂਨੀਅਨ ਜ਼ਿਲ੍ਹਾ ਨਵਾਂਸ਼ਹਿਰ ਦੇ ਵੇ- ਕੋਲ ਆ ਕੇ ਬੇਨਤੀ ਕੀਤੀ ਆ ਕਿ ਕੱਲ ਜੋ ਪੰਜਾਬ ਬੰਦ ਦਾ ਸੱਦਾ, ਉਹਦੇ ਵਿੱਚ ਇਹ ਕਿਸਾਨ ਤੇ ਮਜ਼ਦੂਰ ਯੂਨੀਅਨਾਂ ਦਾ ਸਾਥ ਦੇਣ, ਤਾਂ ਕਿ ਅਸੀਂ ਸਾਰਾ ਭਾਈਚਾਰਕ ਤੌਰ ਤੇ ਇਕੱਠੇ ਹੋ ਕੇ ਇਸ ਬੰਦ ਨੂੰ ਸਫਲ ਬਣਾ ਸਕੀਏ। ਸੋ ਮੈਂ ਪ੍ਰਧਾਨ ਜੀ ਹੁਣਾਂ ਨੂੰ ਰਿਕੁਐਸਟ ਕੀਤੀ ਆ, ਬਾਕੀ ਇਹ ਦੱਸਦੇ ਆ ਜੀ।
ਸਰ, ਬੰਦ ਦੇ ਬਾਰੇ ਕਾਹਦੇ ਲਈ ਬੰਦ ਕਰ ਰਹੇ?
ਇਹ ਬੰਦ ਹੈਗਾ ਜੀ ਜਿਹੜਾ ਡੱਲੇਵਾਲ ਸਾਹਿਬ ਜੀ, ਜਿਹੜੀਆਂ ਕਿਸਾਨ ਯੂਨੀਅਨਾਂ ਗਿਆਰਾਂ ਮਹੀਨਿਆਂ ਤੋਂ ਹ- ਪੰਜਾਬ ਤੇ ਹਰਿਆਣਾ ਬਾਰਡਰਾਂ ਤੇ ਬੈਠੀਆਂ ਤੇ ਸਰਕਾਰ ਸੁਣ ਨਹੀਂ ਰਹੀ। ਅਸੀਂ ਇਹ ਸਿਰਫ ਦੱਸਣ ਲਈ ਇਹ ਬੰਦ ਕੀਤਾ ਕਿ ਅਸੀਂ ਸਾਰਾ ਪੰਜਾਬ ਉਹਨਾਂ ਦੇ ਨਾਲ ਆ। ਸੋ ਉਹਨਾਂ ਦੇ ਨਾਲ ਬੈਠ ਕੇ ਸਰਕਾਰ ਦਾ ਫਰਜ਼ ਬਣਦਾ ਕਿ ਗੱਲ ਕਰਨ ਤੇ ਉਹਨਾਂ ਮੁੱਦਿਆਂ ਤੇ ਵਿਚਾਰਨ।
ਹਾਂਜੀ ਪ੍ਰਧਾਨ ਜੀ।
ਅੱਜ ਸਾਰੇ ਕਿਸਾਨ ਭਾਈਚਾਰਾ ਸਾਡੇ ਕੋਲੋਂ ਇੱਥੇ ਨਵਾਂ ਸ਼ਹਿਰ ਦੇ ਵਿੱਚ ਮੌਜੂਦ ਹੋਏ ਨੇ। ਉਹਨਾਂ ਨੇ ਰਿਕੁਐਸਟ ਕੀਤੀ ਹੈ ਕਿ ਸਾਨੂੰ ਕੱਲ ਨੂੰ ਬੰਦ ਦਾ ਸੱਦਾ ਦਿੱਤਾ ਹੈ, ਜਿਹਦੇ ਵਿੱਚ ਅਸੀਂ ਇੱਕ ਇਹਨਾਂ ਨਾਲ ਫੈਸਲਾ ਕੀਤਾ ਹੈ ਕਿ ਸੱਤ ਤੋਂ ਗਿਆਰਾਂ ਵਜੇ ਤੱਕ ਸਾਰਾ ਜ਼ਿਲ੍ਹਾ ਵਪਾਰ ਮੰਡਲ ਬੰਦ ਰਹੇਗਾ। ਪੂਰਨ ਤੌਰ ਤੇ ਸੱਤ ਤੋਂ ਗਿਆਰਾਂ ਕੱਲ ਨੂੰ ਬੰਦ ਰਹੇਗਾ ਤੇ ਅਸੀਂ
ਕੋਈ ਮੈਡੀਕਲ ਜਾਂ ਉਹ ਵੀ ਸਾਰੇ ਬੰਦ?
ਮੈਡੀ ਮੈਡੀਕਲ ਵੀ ਮੈਡੀਕਲ ਮੈਡੀਕਲ ਨਹੀਂ ਬੰਦ ਹੋਏਗਾ, ਬਾਕੀ ਸਾਰਾ ਆਲਮੋਸਟ ਸਾਰਾ ਬੰਦ ਹੋਏਗਾ, ਕਿਉਂਕਿ ਮੈਡੀਕਲ ਦੇ ਬਹੁਤ ਐਸੈਂਸ਼ੀਅਲ ਦੇ ਵਿੱਚ ਆ ਗਿਆ। ਤੇ ਇਸ ਕਰਕੇ ਅ, ਜ਼ਰੂਰ ਕੱਲ ਨੂੰ ਪੂਰਨ ਤੌਰ ਤੇ ਸਾਰਾ ਜ਼ਿਲ੍ਹਾ ਸੱਤ ਤੋਂ ਗਿਆਰਾਂ ਸਾਰੀਆਂ ਦੁਕਾਨਾਂ ਬੰਦ ਰੱਖਣ।
ਕੋਈ ਸਰ ਧਰਨਾ ਪ੍ਰਦਰਸ਼ਨ ਦਾ ਵੀ ਹੈ?